ਕੀਤੀਆਂ
ਅ, ਦੇਖੋ, ਮੈਂ ਐਕਚੁਅਲੀ ਅੰਮ੍ਰਿਤਸਰ ਵੀ ਆਈ ਹੋਈ ਹਾਂ। ਅੰਮ੍ਰਿਤਸਰ ਵੀ ਮੇਰੀ ਡਿਊਟੀ ਲੱਗੀ ਹੋਈ ਹੈ ਤੇ ਇਧਰ ਬਟਾਲਾ, ਗੁਰਦਾਸਪੁਰ, ਪਠਾਨਕੋਟ, ਇਹ ਸਾਰੇ ਰੇਲਵੇਜ਼ ਦੇ ਜਿਹੜੇ ਆਪਣੇ ਫੋਰਸ ਲੱਗੀ ਹੋਈ ਹੈ, ਤੋ ਇਹਨਾਂ ਨੂੰ ਦੁੱਖ ਤਕਲੀਫ, ਕੋਈ ਕਿਸੇ ਦਾ ਪ੍ਰੋਬਲਮ ਕੀ, ਅ, ਇਹਨਾਂ ਦਾ ਰਹਿਣ ਸਹਿਣ ਹੈ, ਉਹ ਸਾਰਾ ਦੇਖਣਾ ਮੇਰਾ ਕੰਮ ਸੀਗਾ। ਤੇ ਮੈਂ ਇਸ ਕਰਕੇ ਆਈ ਹੋਈ ਹਾਂ ਕਿ ਕੋਈ ਕਮੀ ਹੋ ਇੱਧਰ ਤਾਂ ਕਮੀ ਅਸੀਂ ਦੂਰ ਕਰ ਸਕੀਏ, ਤਾਂ ਜੋ ਸਾਡੀ ਫੋਰਸ ਚੰਗੀ ਤਰੀਕੇ ਨਾਲ ਡਿਊਟੀ ਕਰ ਸਕੇ। ਤੇ ਇਹ ਇੱਕ ਤਰ੍ਹਾਂ ਤੁਸੀਂ ਕਹਿ ਸਕਦੇ ਹੋ ਸਾਡਾ ਅਚਨਚੇਤ ਚੈਕਿੰਗ ਵੀ ਸੀਗਾ। ਸਾਰੀ ਫੋਰਸ ਇੱਥੇ ਹਾਜ਼ਰ ਹੈ ਤੇ ਵਧੀਆ ਕੰਮ ਕਰ ਰਹੇ ਹੈ। ਆਰਪੀਐਫ ਵਾਲੇ ਵੀ ਮੇਰੇ ਨਾਲ ਹੀ ਹੈ, ਉਹ ਵੀ ਸਾਰੇ ਖੁਸ਼ ਹੈ ਕਿ ਨਹੀਂ, ਕੰਮ ਵਧੀਆ ਚੱਲ ਰਹਾ ਹੈ ਤੇ ਇਹਨਾਂ ਦੇ ਵਿੱਚ ਕੋਆਪਰੇਸ਼ਨ ਵੀ ਬਹੁਤ ਵਧੀਆ ਤਰੀਕੇ ਨਾਲ ਹੋ ਰਹਾ ਹੈ।
ਮੈਡਮ, ਮੁਸ਼ਕਲਾਂ ਵੀ ਸੁਣੀਆਂ ਗਈਆਂ ਇਹਨਾਂ ਦੀ ਕੁਛ ਤੁਸੀਂ ਤੁਹਾਡੇ ਵੱਲੋਂ?
ਹਾਂਜੀ, मैंने मुश्किल तो ਸੁਣਿਆ ਹੈ, ਲੇਕਿਨ ਕੋਈ ਮੁਸ਼ਕਿਲ ਹੈ ਨਹੀਂ। ਇੱਕ ਹੀ ਮੁਸ਼ਕਿਲ ਦੱਸ ਰਹੇ हैं, वो एक कमरा बनाना है, वो ਅਸੀਂ बनवा देना है।
ਮੈਡਮ, ਸੁਰੱਖਿਆ ਨੂੰ ਲੈ ਕੇ ਕਿੱਦਾਂ ਦੇ ਇੰਤਜ਼ਾਮ ਸਟੇਸ਼ਨਾਂ ਤੇ ਹੁੰਦੇ ਆ, ਸੀਸੀਟੀਵੀ ਜਾਂ ਕੋਈ, ਉਹਦੇ ਬਾਰੇ ਦੱਸ ਦਿਓ।
अभी अ, ਇਧਰ ਟੈਲੀ ਅਮ, ਰੇਲਵੇ ਸਟੇਸ਼ਨ ਤੇ ਸੀਸੀਟੀਵੀ ਨਹੀਂ ਲੱਗਿਆ ਹੋਇਆ ਹੈ, ਉਹ ਮੈਨੂੰ ਅੱਜ ਇਹਨਾਂ ਨੇ ਦੱਸਿਆ ਹੈ। ਬਾਕੀ ਸਾਡੇ ਚੌਕੀ ਦੇ ਵਿੱਚ ਤਾਂ ਲੱਗਿਆ ਹੋਇਆ ਹੈ, ਲੇਕਿਨ ਰੇਲਵੇ ਸਟੇਸ਼ਨ ਤੇ ਨਹੀਂ ਲੱਗਿਆ ਹੋਇਆ ਹੈ। ਤੇ ਰੇਲਵੇ ਸਟੇਸ਼ਨ ਤੇ ਨਾਰਮਲੀ ਆਰਪੀਐਫ ਵੱਲੋਂ ਲਗਾਇਆ ਜਾਂਦਾ ਹੈ, ਰੇਲਵੇ ਵੱਲੋਂ ਲਗਾਇਆ ਜਾਂਦਾ ਹੈ ਰਾਦਰ, ਤੇ ਇੱਥੇ ਨਹੀਂ ਲੱਗਿਆ ਹੋਇਆ ਹੈ। ਮੈਨੂੰ ਅੱਜ ਹੀ ਪਤਾ ਚੱਲਿਆ ਹੈ ਤੇ ਮੈਂ ਇਹ ਮੁੱਦਾ ਜਿਹੜਾ ਹੈ ਹਾਇਰ ਲੈਵਲ ਤੋਂ ਉਠਾਣਾ ਹੈ ਤੇ ਛੇਤੀ ਤੋਂ ਛੇਤੀ ਇੱਥੇ ਸੀਸੀਟੀਵੀ ਕੈਮਰਾ ਲਗਵਾਉਣਾ ਹੈ, ਤਾਂ ਜੋ ਕਿਸੇ ਤਰ੍ਹਾਂ ਦਾ ਛੋਟਾ ਮੋਟਾ ਕੋਈ ਅਣਸੁਖਾਵੀ ਘਟਨਾ ਘਟੇ, ਕੋਈ ਕ੍ਰਾਈਮ ਹੋ, ਤਾਂ ਉਹ ਸਾਰਾ ਅ, ਕੈਮਰੇ ਦੇ ਵਿੱਚ ਕੈਦ ਹੋ ਜਾਏ।
ਮੈਡਮ, ਜਿਸ ਤਰ੍ਹਾਂ ਇੱਕ ਟ੍ਰੇਨ ਦੇ ਵਿੱਚ ਸਨੈਚਿੰਗ ਹੁੰਦੀਆਂ ਨੇ, ਉਹਦੇ ਬਾਰੇ ਕੀ ਸਿਕਿਉਰਿਟੀ ਦੇ ਇੰਤਜ਼ਾਮ ਆ?
ਦੇਖੋ, ਜਿਹੜੀ ਸਨੈਚਿੰਗ ਹੁੰਦੀ ਹੈ ਟ੍ਰੇਨ ਦੇ ਵਿੱਚ, ਤਾਂ ਤੁਸੀਂ ਜਾਣਦੇ ਹੀ ਹੋ ਕਿ ਟ੍ਰੇਨ ਦੇ ਵਿੱਚ, ਪੂਰੀ ਟ੍ਰੇਨ ਦੇ ਵਿੱਚ ਆਪਣੇ ਦੋ ਜਾਂ ਤਿੰਨ ਹੀ ਸਿਪਾਹੀ ਮੁਲਾਜ਼ਮ ਹੁੰਦੇ ਹੈ ਜਿਹੜੇ ਐਸਕੋਰਟ ਪਾਰਟੀ ਜਾਂਦੀ ਹੈ। ਤਾਂ ਕਿਸੇ ਟ੍ਰੇਨ ਦੇ ਵਿੱਚ ਕੋਈ ਜਾ ਕੇ ਸਨੈਚਿੰਗ ਕਰਕੇ ਉਤਰ ਕੇ ਭਾਗ ਗਿਆ ਤਾਂ ਉਹਨੂੰ ਤਾਂ ਪਕੜਨਾ ਬੜਾ ਮੁਸ਼ਕਿਲ ਹੈ, ਲੇਕਿਨ ਐਸੇ ਕਰਕੇ ਸੀਸੀਟੀਵੀ ਲਗਾਉਣਾ ਬੜਾ ਜ਼ਰੂਰੀ ਹੈ ਕਿ ਉਹਨੂੰ ਪਛਾਣਾ ਜਾ ਸਕੇ ਕਿ ਕੌਣ ਸੀਗਾ, ਤਾਂ ਜੋ ਉਹਨੂੰ ਫਿਰ ਫੜਿਆ ਜਾ ਸਕੇ, ਉਹਨੂੰ ਉਹਦੇ ਖਿਲਾਫ ਐਕਸ਼ਨ ਲਿਆ ਜਾ ਸਕੇ।
ਮੈਮ, ਕਿੰਨੇ ਸਟੇਸ਼ਨਾਂ ਤੇ ਤੁਹਾਡੇ ਵੱਲੋਂ ਅੱਜ ਚੈਕਿੰਗ ਕੀਤੀ ਗਈ ਹੈ?
ਦੇਖੋ, ਮੈਂ ਅੰਮ੍ਰਿਤਸਰੋਂ ਆ ਰਹੀ ਹਾਂ ਤਾਂ ਪਠਾਨਕੋਟ ਵੱਲ ਜਾ ਰਹੀ ਹਾਂ, ਤਾਂ ਜੋ ਕੁਝ ਵੀ ਮਿਲੇਗਾ ਮੈਂ ਸਾਰਾ।